ਹਾਂਜੀ ਬਰਨਾਲੇ ਵਾਲਿਓ, ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਇੱਕ ਐਸੀ ਫੈਕਟਰੀ ਬਾਰੇ ਜਿਸ ਕਰਕੇ ਪੱਖੋਂ ਕੈਂਚੀਆਂ ਜ਼ਿਲ੍ਹਾ ਬਰਨਾਲੇ ਨੂੰ ਸਾਰੇ ਵਰਲਡ ਵਿੱਚ ਲੋਕੀ ਜਾਣਨ ਲੱਗ ਪਏ ਨੇ। ਇਹ ਫੈਕਟਰੀ preet Toka ਮਸ਼ੀਨ ਦੇ ਨਾਮ ਤੋਂ ਮਸ਼ਹੂਰ ਹੈ। ਸੋ ਆਪਾਂ ਅੱਜ ਦੀ ਗੱਲ ਕਰਦੇ ਹਾਂ ਪਹਿਲਾ ਰਾਊਂਡ ਤਰੀਕ ਤੇਈ ਦਸ ਦੋ ਹਜ਼ਾਰ ਪੱਚੀ ਨੂੰ ਸੁੱਖ ਨਾਲ ਤੇਈ ਮਸ਼ੀਨਾਂ ਦੀ ਡਿਲੀਵਰੀ ਹੋਣ ਜਾ ਰਹੀ ਹੈ। ਤੁਹਾਨੂੰ ਇਹ ਵੀ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਇਹ ਮਸ਼ੀਨਾਂ ਜਾ ਕਿੱਥੇ ਰਹੀਆਂ ਨੇ। ਇਹ ਮਸ਼ੀਨਾਂ ਆਪਣੀ ਇੰਡੀਆ ਦੀ ਬਹੁਤ ਹੀ ਮਸ਼ਹੂਰ ਨਾਮੀ ਵਰਲਡ ਵਾਈਡ ਕੰਪਨੀ, ਜਿਸ ਦਾ ਨਾਮ ਬਾਣੀ ਮਿਲਕ ਪ੍ਰੋਡਿਊਸਰ ਕੰਪਨੀ ਹੈ, ਇਹਨਾਂ ਨੇ ਬਰਨਾਲੇ ਦੀ ਨਾਮੀ ਕੰਪਨੀ ਨੂੰ ਚੁਣਿਆ ਹੈ। ਇਹ ਇਹ ਮਸ਼ੀਨਾਂ ਅੱਗੇ ਵੱਡੇ ਵੱਡੇ ਡੇਅਰੀ ਫਾਰਮਰਾਂ ਨੂੰ ਉਪਲਬਧ ਕਰਾਉਣਗੇ। ਸੋ ਜਿਸ ਜਿਸ ਵੀਰ ਕੋਲ ਇਹ ਮਸ਼ੀਨਾਂ ਪਹੁੰਚ ਗਈਆਂ ਹੋਣ, ਉਹ ਵੀਰ ਕਮੈਂਟ ਕਰਕੇ ਜ਼ਰੂਰ ਦੱਸਣ। ਸੋ ਜਿਹੜੇ ਮੇਰੇ ਵੀਰ ਟੋਕਾ ਮਸ਼ੀਨ ਖਰੀਦਣ ਬਾਰੇ ਸੋਚ ਰਹੇ ਹਨ, ਉਹ ਸਾਡੇ ਨਾਲ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਜ਼ਰੂਰ ਕਰਨ। ਤੁਹਾਨੂੰ ਇਸ ਮਸ਼ੀਨ ਵਿੱਚ ਨਵੀਂ ਤੋਂ ਨਵੀਂ ਅਪਡੇਟ ਮਿਲੇਗੀ, ਬਾਜ਼ਾਰ ਨਾਲੋਂ ਬਹੁਤ ਹੀ ਉੱਚ ਕੁਆਲਿਟੀ ਦਾ ਮਟੀਰੀਅਲ ਮਿਲੇਗਾ। ਧੰਨਵਾਦ ਜੀ।